ਮੈਨੂੰ ਛੱਡ ਦੋ। ਹਾਨੀ ਸਰ ਨੂੰ ਜਦੋਂ ਛੱਡੀ ਨਾ ਗਈ, ਉਹਦੀ ਲੱਤ ਭੰਨਤੀ।
ਨੋ।
ਲੱਤ ਭੰਨ ਕੇ ਉਹਨੂੰ ਬੈੱਡ ਤੇ ਪੀੜ੍ਹੀ ਪਾ ਕੇ, ਰੱਸਾ ਪਾ ਕੇ ਉਹਦਾ ਧੌਣ ਦਾ ਪੜਾਕਾ ਪਾਤਾ ਦਰਿੰਦਿਆਂ ਨੇ, ਉਹਨੂੰ ਮਾਰਤਾ। ਦੂਜੇ ਦਿਨ ਫੋਨ ਕਰਦੇ ਆ, ਆਖੇ ਅਸੀਂ ਇੱਧਰ ਪਏ ਸੀ, ਉੱਧਰ ਪਏ ਸੀ, ਕੁੜੀ ਤਾਂ ਕਹਿੰਦੇ ਆਪੇ ਹੀ ਮਰ ਗਈ, ਪਤਾ ਨਹੀਂ ਕੀ ਹੋ ਗਿਆ। ਕੁੜੀ ਮਾਰੀ ਹੈ ਜੀ ਤਿੰਨਾਂ ਨੇ ਰਲ ਕੇ।
ਜੀ,
ਮੈਂ ਤਾਂ ਜੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਲਵਾਉਣੀ ਆ ਬਸ।
ਠੀਕ ਹੈ।
ਦੀ ਆ ਵੀ ਇਹ ਨਿਕਲਣੇ ਚਾਹੀਦੇ ਹੀ ਨਹੀਂ, ਵੀ ਜਮਾਂ ਫਾਂਸੀ ਦੀ ਹੋਈ ਸਜ਼ਾ ਹੋਣੀ ਚਾਹੀਦੀ ਆ। ਸਾਡੇ ਕੋਲ ਤਾਂ ਇਹੀ ਬਿਆਨ ਹੈ।
ਇਹੀ
ਉਹ ਫੋਨ ਫਾਨ ਫੋਨ ਲਾ ਲਾ ਕੇ ਕਟਵਾਉਂਦੀ ਹੁੰਦੀ ਸੀਗੀ ਕਦੇ।
ਕਿ ਫੋਨ ਲਾ ਲਾ ਕੇ ਕੌਣ, ਕਿਹਦਾ ਨਾਂ ਲੈ ਕੇ ਕੌਣ ਕਹਿ ਰਹੇ ਹੋ? ਭੂਆ ਤੁਹਾਡੀ ਕੀ ਨਾਂ?
ਮੇਰੀ ਭੂਆ ਭੂਆ ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ।
ਉਹ ਕਟਵਾਉਂਦੀ ਹੁੰਦੀ ਸੀਗੀ ਫੋਨ ਫਾਨ ਲਾ ਲਾ ਕੇ। ਇਹਨੂੰ ਕਹਿੰਦੀ ਹੁੰਦੀ ਸੀ ਵੀ ਇਹਨਾਂ ਨੂੰ ਘਰੋਂ ਬਾਹਰ ਕੱਢ ਦਿਓ। ਉਹ ਕੁੱਟ ਮਾਰ ਕੇ ਰਾਤ ਨੂੰ ਘਰੋਂ ਬਾਹਰ ਕੱਢ ਦਿੰਦਾ ਹੁੰਦਾ ਸੀ। ਮੈਨੂੰ ਵੀ, ਮੈਂ ਕਿੰਨੇ ਵਾਰੀ ਆਇਆ ਇੱਥੇ ਘਰ, ਮੈਨੂੰ ਬਾਹਰ ਕੱਢਤਾ ਸੀ। ਫਿਰ ਮੈਂ ਅੱਕ ਕੇ ਮਾਤਾ ਕੋਲ ਚਲਾ ਗਿਆ, ਮੰਮੀ ਕੋਲ ਚਲਾ ਗਿਆ।
ਠੀਕ। Jagraon ਦੇ ਨੇੜਲੇ ਪਿੰਡ ਕਾਉਂਕੇ ਕਲਾਂ ਪਹੁੰਚੇ ਸੀ, ਜਿੱਥੇ ਪਿਛਲੇ ਦਿਨੀ ਤੁਸੀਂ ਦੇਖਿਆ ਹੈਗਾ ਇੱਕ ਬਹੁਤ ਕਹਿ ਸਕਦੇ ਹਾਂ ਵੀ ਬਹੁਤ ਮਾੜੀ ਘਟਨਾ ਹੋਈ। ਇੱਕ ਬੇਟੀ ਸੋਲਾਂ ਸਾਲ ਦੀ ਸਿਮਰਨਜੀਤ ਮੌਤ ਹੋ ਗਈ ਸੀ ਕਿਸੇ ਉਹਦੇ ਪਿਤਾ ਤੇ, ਤੇ ਦੂਜੀ ਉਹਦੀ ਜੋ ਪਤਨੀ ਉਹ ਦੁਬਾਰਾ ਉਹਨਾਂ ਨੇ ਵਿਆਹ ਕਰਵਾਇਆ ਹੈਗਾ। ਜੋ ਪਹਿਲੀ ਪਤਨੀ ਸੀਗੀ ਉਹਨਾਂ ਤੋਂ ਵੱਖ ਹੋ ਗਈ ਸੀਗੀ। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਪਿੰਡ ਦੇ ਜੋ ਲੇਡੀਜ਼ ਖੜੇ ਹੈਗੇ ਆ ਤੇ ਨਾਲ ਉਹਨਾਂ ਦੀ ਜੋ ਵਾਈਫ ਹੈਗੀ ਹੈ ਵੀਰਪਾਲ ਕੌਰ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਇਨਸਾਫ ਚਾਹੁੰਦੇ ਹੈਗੇ ਆ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ
ਫਿਰ ਜੀ ਮੇਰੇ ਕੋਲ ਚਾਰ ਮਹੀਨੇ ਕੁੜੀ ਮੇਰੀ ਰਹੀ ਹੈਗੀ।
ਜੀ।
ਉਦੋਂ ਬਾਅਦ ਕੁੜੀ ਨੂੰ ਫੋਨ ਕਰਕੇ ਇਹਨੇ ਮੈਨੂੰ ਕਿਹਾ ਵੀ ਮੇਰੀ ਕੁੜੀ ਨੂੰ ਤੂੰ ਮੇਰੇ ਕੋਲ ਛੱਡ ਕੇ ਜਾ।
ਜੀ।
ਮੈਂ ਜੀ ਉਹ ਕਿਹਾ ਵੀ ਤੂੰ ਆਪ ਆ ਕੇ ਲੈ ਜਾ।
ਹਾਂਜੀ।
ਕਹਿੰਦਾ ਨਹੀਂ, ਤੂੰ ਛੱਡ ਕੇ ਜਾ। ਮੈਂ ਜੀ ਕੁੜੀ ਦੂਜੇ ਦਿਨ ਛੱਡਣ ਆ ਗਈ ਵਾਪਸ।
ਜੀ।
ਮੈਂ ਜਦੋਂ ਛੱਡਣ ਆ ਗਈ ਤੇ ਮੈਨੂੰ ਕਵੇਲਾ ਹੋ ਗਿਆ ਇੱਥੇ, ਤੇ ਕੁੜੀ ਸਾਢੇ ਗਿਆਰਾਂ ਵਜੇ ਇਹਨਾਂ ਨੇ ਫੇਰ ਕੱਢਤੀ।
ਜੀ।
ਕਹਿੰਦੀ ਕੁੜੀ ਨੇ, ਇਹ ਰਾਤ ਦੀ ਗੱਲ ਹੈ ਜੀ।
ਕਦੋਂ ਦੀ ਗੱਲ ਹੈਗੀ ਇਹ ਤੁਸੀਂ ਕਹਿ ਰਹੇ ਹੋ? ਉਸ ਦਿਨ ਨਹੀਂ, ਉਦੋਂ ਉਦੋਂ ਪਹਿਲਾਂ ਦਸ ਦਿਨ ਦੀ ਗੱਲ ਆ।
ਹਾਂਜੀ, ਆਹ ਦਸ ਦਿਨਾਂ ਦੀ ਕੋਈ ਬਾਅਦ ਹੈ ਜੀ, ਦਸ ਪੰਦਰਾਂ ਦਿਨਾਂ ਦੀ ਕੋਈ ਗੱਲ ਹੈ ਜੀ।
ਅੱਛਾ ਜੀ।
ਉਦੋਂ ਬਾਅਦ ਜੀ ਮੈਂ ਇਹਨੂੰ ਕੁੜੀ ਨੂੰ ਵਾਪਸ ਫੇਰ ਲੈ ਗਈ। ਮੈਂ ਇੱਥੇ ਜ਼ਿਮੀਂਦਾਰਾਂ ਦੇ ਘਰੇ ਰਾਤ ਕੱਟੀ। ਮੈਂ ਵਾਪਸ ਕੁੜੀ ਨੂੰ ਫੇਰ ਆਪਦੇ ਨਾਲ ਲੈ ਗਈ ਤੇ ਕੁੜੀ ਨੂੰ ਵਾਪਸ ਮੈਂ ਆਪਦੇ ਪੇਕੇ ਪਿੰਡ ਵੀ ਲੈ ਗਈ ਸੀ।
ਜੀ। ਜੀ। ਅੱਛਾ ਜੀ।
ਅਸੀਂ ਜੀ ਘਰੇ ਹਜੇ ਬੈਠੇ ਹੀ ਆ ਜਾ ਕੇ ਮੰਜੇ ਤੇ, ਉਦੋਂ ਬਾਅਦ ਇਹਦੇ ਪਿਓ ਦਾ ਫੋਨ ਆਇਆ।
ਜੀ।
ਕਹਿੰਦਾ ਵੀ ਤੂੰ ਕਿੱਥੇ ਚਲੀ ਗਈ? ਉਹ ਕਹਿੰਦੀ ਵੀ ਮੈਂ ਤਾਂ ਨਾਲ ਹੀ ਚਲੀ ਗਈ। ਕਹਿੰਦਾ ਇੱਧਰੋਂ ਵਾਪਸ ਮੁੜਿਆ, ਕਹਿੰਦਾ ਮੈਂ ਤੇਰਾ ਜ਼ਿੰਮੇਵਾਰ ਹਾਂ।
ਠੀਕ ਹੈ।
ਮੈਂ ਜੀ ਆਖਿਆ ਵੀ ਇਹਦਾ ਜ਼ਿੰਮੇਵਾਰ ਹੁਣ ਤੂੰ ਆਗਾ। ਵੀ ਕੁੜੀ ਵਾਪਸ ਚੀਕਾਂ ਲੱਗ ਗਈ ਮਾਰਨ, ਕਹਿੰਦੀ ਮੈਂ ਤਾਂ ਉਹਦੇ ਪਿਓ ਕੋਲ ਹੀ ਜਾਣਾ।
ਅੱਛਾ ਜੀ।
ਮੈਂ ਕਿਹਾ ਸਿੰਮੀ ਤੂੰ ਨਾ ਜਾ।
ਜੀ।
ਕਹਿੰਦੀ ਨਹੀਂ, ਮੈਨੂੰ ਸੱਦੀ ਜਾਂਦਾ ਮੇਰਾ ਡੈਡੀ, ਮੈਂ ਤਾਂ ਡੈਡੀ ਕੋਲ ਹੀ ਜਾਣਾ।
ਜੀ।
ਇਹਨੇ ਵਾਪਸ ਮੈਨੂੰ ਕਿਹਾ, ਕਹਿੰਦਾ ਇਹਦਾ ਜ਼ਿੰਮੇਵਾਰ ਮੈਂ ਆਗਾ, ਤੂੰ ਵਾਪਸ ਪਾਲੀ ਇਹਨੂੰ ਦੁਬਾਰੇ ਤੋਰ ਦੇ, ਮੁੰਡੇ ਨੂੰ ਭੇਜ ਦੇ ਨਾਲ।
ਜੀ। ਜੀ।
ਮੁੰਡਾ ਭਾਈ ਜੀ ਉਹਦਾ ਛੱਡਣ ਵਗ ਗਿਆ ਕੁੜੀ ਨੂੰ।
ਜੀ।
ਕਹਿੰਦਾ ਵੀ ਮੇਰੇ ਕੋਲ ਛੱਡ ਜੇ ਆ ਕੇ। ਵਾਪਸ ਕੁੜੀ ਕਾਉਂਕੇ ਕਲਾਂ ਆ ਗਈ।
ਜੀ।
ਇਹ ਤੋਂ ਬਾਅਦ ਜੀ ਇਹ ਥੋੜ੍ਹੇ ਦਿਨਾਂ ਬਾਅਦ, ਦਸ ਪੰਦਰਾਂ ਦਿਨਾਂ ਬਾਅਦ ਮੈਨੂੰ ਮੇਰੇ ਨਾਲ ਕੋਈ ਗੱਲ ਨਹੀਂ ਕਰਾਈ। ਰੱਖੜੀ ਵਾਲੇ ਦਿਨ ਮੈਂ ਫੋਨ ਲਾਇਆ, ਮੈਂ ਕਿਹਾ ਮੇਰੀ ਕੁੜੀ ਨਾਲ ਗੱਲ ਕਰਾ ਦੇ।
ਜੀ।
ਕਹਿੰਦਾ ਤੂੰ ਕੌਣ ਲੱਗਦੀ ਆ, ਕੌਣ ਬੋਲਦੀ ਆ?
ਅੱਛਾ।
ਕਹਿੰਦਾ, ਮੈਂ ਕਿਹਾ ਮੈਂ ਉਹਦੀ ਮਾਂ ਬੋਲਦੀ ਆ। ਕਹਿੰਦਾ ਉਹਦੀ ਮਾਂ ਤਾਂ ਕਹਿੰਦਾ ਮੀਨੂ ਆ। ਮੈਂ ਕਿਹਾ ਤੂੰ ਕਿਹੜੀ ਮੀਨੂ, ਮੇਰੀ ਗੱਲ ਕਰਾ ਦੇ। ਕਹੇ ਉਹ ਕਹਿੰਦਾ ਇੰਨਾ ਫੋਨ ਕਹਿ ਕੇ ਉਹਨੇ ਫੋਨ ਕੱਟਤਾ।
ਜੀ।
ਕਹਿੰਦਾ ਮੈਂ ਨਹੀਂ ਤੇਰੇ ਨਾਲ ਗੱਲ ਕਰਾਉਂਦਾ।
ਜੀ।
ਉਸ ਤੋਂ ਬਾਅਦ ਬਸ ਦਸ ਦੂਜੇ ਦਿਨ ਹੀ ਸਵੇਰ ਨੂੰ ਸਾਢੇ ਸੱਤ ਵਜੇ ਨੂੰ ਫੋਨ ਕਰਦਾ। ਕਹਿੰਦਾ ਅਸੀਂ ਤਾਂ ਇੱਧਰ ਪਏ ਸੀ ਸੁੱਤੇ, ਕੁੜੀ ਪਰਲੇ ਪਾਸੇ ਪਈ ਸੀ।
ਜੀ। ਵੀਰਪਾਲ ਜੀ, ਤੁਹਾਡੀ ਜੋ ਬੇਟੀ ਹੈਗੀ ਆ, ਤੁਸੀਂ ਉਹ ਤਲਾਕ ਹੋਇਆ ਤੁਹਾਡਾ, ਹਨਾ?
ਹਾਂਜੀ ਹਾਂਜੀ।
ਤੁਸੀਂ ਕਿੱਥੇ ਚਲੇ ਗਏ ਸੀ, ਕਿੱਥੇ ਰਹਿਣ ਲੱਗ ਗਏ ਜਾ ਕੇ?
ਮੈਂ ਜੀ ਉਹਦੇ ਪੇਕੇ ਘਰ ਰਹਿਣ ਲੱਗ ਗਈ ਸੀਗੀ।
ਅੱਛਾ ਜੀ। ਤੁਹਾਡਾ ਬੇਟਾ ਇੱਕ?
ਹਾਂਜੀ ਹਾਂਜੀ, ਇੱਕ ਮੇਰਾ ਬੇਟਾ ਗਾ, ਉਹਨੂੰ ਵੀ ਜੀ ਕੁੱਟਮਾਰ ਕਰਕੇ ਬਹੁਤ ਬੁਰੀ ਤਰ੍ਹਾਂ ਤੇ ਉਹਨੂੰ ਵੀ ਕੁੱਟਮਾਰ ਕਰਕੇ ਕੱਢ ਦਿੰਦਾ ਸੀ।
ਠੀਕ ਜੀ।
ਜੇ ਕੁੱਟਦੇ ਸੀਗੇ ਤਾਂ ਕੋਈ ਆਸ ਗੁਆਂਢ ਛੁਡਾਉਣ ਆਉਂਦਾ ਸੀ, ਉਹਨਾਂ ਨੂੰ ਵੀ ਐਂ ਕਹਿੰਦਾ ਸੀ ਵੀ ਤੁਸੀਂ ਕੀ ਲੱਗਦੇ ਹੋ ਜਵਾਕਾਂ ਦੇ, ਮੇਰੇ ਜਵਾਕ ਆ।
ਪਿਓ ਆਪਣੀ ਬੇਟੀ ਨੂੰ ਕਿਉਂ ਮਾਰੂਗਾ ਜੀ? ਕਾਹ ਤੋਂ ਕਾਰਨ ਲੱਗਦਾ ਤੁਹਾਨੂੰ?
ਉਹ ਤਾਂ ਜੀ ਬਸ ਕਹਿੰਦਾ ਤੂੰ ਉਹ ਚਾਚੇ ਤਾਇਆਂ ਦੇ ਘਰੇ ਨਹੀਂ ਜਾਣਾ। ਕੁੜੀ ਤਾਂ ਕੁੜੀ ਚਾਚੇ ਤਾਇਆਂ ਤੋਂ ਬਿਨਾਂ ਰਹਿ ਨਹੀਂ ਸਕਦੀ ਸੀ ਜੀ, ਹੋਰ ਉਹ ਮਾੜੇ ਥਾਂ ਤੇ ਕਿਤੇ ਨਹੀਂ ਸੀ ਜਾਂਦੀ।
ਅੱਛਾ। ਜੇ ਤੁਹਾਨੂੰ ਲੱਗਦਾ ਸੀਗਾ ਵੀ ਕੁੱਟਮਾਰ ਕਰਦਾ ਮੇਰੇ ਬੱਚਿਆਂ ਦੀ, ਤੁਹਾਡੀ ਵੀ ਕੁੱਟਮਾਰ ਕਰਦਾ ਰਿਹਾ, ਫਿਰ ਤੁਸੀਂ ਕਿਉਂ ਭੇਜਿਆ ਆਪਦੀ ਬੇਟੀ ਨੂੰ ਉਹਨਾਂ ਕੋਲੇ?
ਹਾਂਜੀ ਹਾਂਜੀ। ਮੈਂ ਜੀ ਕੁੱਟਮਾਰ ਉਹਨਾਂ ਨੂੰ ਜਵਾਕਾਂ ਨੂੰ ਬਹੁਤ ਸਮਝਾਇਆ ਜੀ। ਮੈਂ ਇਹੀ ਗੱਲ ਕਹੀ, ਪੁੱਤ ਮੇਰੇ ਨਾਲ ਇੰਨਾ ਕੁਛ ਕੀਤਾ, ਹੁਣ ਉਹਨੇ ਵਿਆਹ ਕਰਾ ਲਿਆ ਵੀ ਹੁਣ ਤੁਹਾਨੂੰ ਕੁਛ ਵੀ ਕਰ ਸਕਦਾ ਵੀ, ਠੀਕ ਹੈ ਨਾ, ਮਾਂ ਤਾਂ ਮਾਂ ਹੀ ਰਹੂਗੀ, ਮਤੇਰ ਮਤੇਰ ਹੀ ਰਹੂਗੀ।
ਜੀ।
ਪਰ ਬੱਚਿਆਂ ਨੇ ਕਿਹਾ ਵੀ ਨਹੀਂ ਸਾਡਾ ਡੈਡੀ ਆ। ਕੁੜੀ ਨੇ ਵੀ ਬਹੁਤ ਦਹਾਈਆਂ ਪਾਈਆਂ ਮੇਰੇ ਕੋਲੇ। ਜਦੋਂ ਮੈਂ ਇੰਨੇ ਚਿਰ ਦੀ ਕਹਿੰਦੀ ਮੈਨੂੰ ਮਾਰਿਆ ਨਹੀਂ ਮਾਂ, ਹੁਣ ਕਿੱਥੋਂ ਮੈਨੂੰ ਮਾਰ ਦੂਗਾ। ਮੈਂ ਕਿਹਾ ਪੁੱਤ ਪਤਾ ਨਹੀਂ ਹੁੰਦਾਗਾ ਕਿਦੋਂ ਉਹ ਹੋ ਜੇ। ਕੁੜੀ ਧੱਕੇ ਨਾਲ ਕਹਿੰਦੀ ਨਾ ਮੇਰਾ ਡੈਡੀ ਆ, ਮੇਰਾ ਡੈਡੀ ਮੈਨੂੰ ਬੁਲਾਈ ਜਾਂਦਾ, ਮੈਂ ਡੈਡੀ ਕੋਲੇ ਵਾਪਸ ਜਾਣਾ।
ਜੀ।
ਕੁੜੀ
ਆਖਰੀ ਜਿਹੜੇ ਬੋ ਸ਼ਬਦ ਬੋਲ ਤੁਹਾਡੇ ਨਾਲ ਗੱਲਬਾਤ ਹੋਈ ਆ ਲੜਕੀ ਨਾਲ, ਉਹ ਕੀ ਹੋਏ ਹੈਗੇ ਤੁਹਾਡੇ?
ਮੇਰੇ ਨਾਲ ਤੇ ਜੀ ਗੱਲਬਾਤ ਇਹੀ ਹੋਈ ਆ, ਕਹਿੰਦੀ ਮੈਂ ਤਾਂ ਮੈਂ ਘਰ ਦੀ ਮਾਲਕਣਾ, ਮੇਰਾ ਭਾਈ ਵੀ ਮੇਰਾ ਘਰ ਦਾ ਮਾਲਕਣਾ, ਠੀਕ ਹੈ ਨਾ, ਮੈਂ ਉਹਦੇ ਹੱਕ ਦੇ ਜਾਊਂਗੀ, ਮੇਰਾ ਹੱਕ ਬਣਦਾ ਮੇਰੇ ਪਿਓ ਕੋਲੇ ਜਾਣ ਦਾ। ਸਤਾਰਾਂ ਸਾਲ ਦੀ ਹੋ ਗਈ ਸੀ।
ਉਹਨੇ ਆਪਦੇ ਆਪਦੇ ਪਿਓ ਨੂੰ ਕਹਿਤਾ ਸੀ ਵੀ ਮੈਂ ਹੱਕ ਲੈਣਾ ਹੈਗਾ, ਇਹੀ ਤਾਂ ਨਹੀਂ ਕਿਤੇ ਕਾਰਨ ਲੱਗਦਾ ਵੀ?
ਹਾਂਜੀ, ਵੀ ਮੈਂ ਹੱਕ ਲੈਣਾ। ਹਾਂਜੀ, ਇਹੀ ਕਾਰਨ ਹੈ ਜੀ। ਇਹਦੀ ਜਿਹੜੀ ਵੱਡੀ ਭੂਆ ਗਈ, ਉਹ ਉਹਦਾ ਜੀ ਗੁਰਪ੍ਰੀਤ ਕੌਰ ਬਿੱਟੂ ਆ ਜੀ।
ਅੱਛਾ, ਕੀ ਨਾਮ ਹੈ? ਅੱਛਾ ਜੀ। ਜੀ।
ਉਹ ਕੁੜੀ ਨੂੰ ਧਮਕੀਆਂ ਤੇ ਕਹਿੰਦੀ ਇਹ।
ਅੱਛਾ
ਜਿੱਦੇ ਮੈਂ ਰਾਤ ਨੂੰ ਕੁੜੀ ਨੂੰ ਲੜਕੀ ਨੂੰ ਛੱਡਣ ਵੀ ਆਈ ਆ, ਉਹਦੇ ਵੀ ਬਹੁਤ ਬਹਿਸ ਕੀਤੀ ਆ ਫੋਨ ਤੇ ਕੁੜੀ ਨਾਲ, ਗੁੜੀਆ ਨਾਲ।
ਜੀ। ਕੀ ਮੰਗ ਚਾਹੁੰਦੇ ਆ ਵੀਰਪਾਲ ਜੀ ਆਪਾਂ?
ਮੈਂ ਤਾਂ ਜੀ ਉਹਨਾਂ ਨੂੰ ਤਿੰਨਾਂ ਨੂੰ ਫਾਂਸੀ ਦੀ ਸਜ਼ਾ ਦਿਵਾਉਣੀ ਆ ਬਸ, ਮੇਰਾ ਉਹ ਕੋਈ ਫਾਂਸੀ ਨਹੀਂ।
ਜੀ। ਫਾਂਸੀ ਹੋਵੇ। ਨਹੀਂ, ਦੋ ਦੋ ਹੀ ਤਾਂ ਗ੍ਰਿਫਤਾਰੀ ਕਰ ਲਈ ਹੈ, ਜਿਹੜੇ ਨਵੇਂ ਹੈਗੇ ਤੁਸੀਂ ਕਹਿ ਰਹੇ ਆ, ਉਹਨਾਂ ਦਾ ਕਿਵੇਂ ਰੋਲ ਪਿਆ ਹੈ?
ਹਾਂਜੀ, ਜਿਹੜੀ ਕੁੜੀ ਆ ਜੀ, ਕੁੜੀ ਦਾ ਜੀ ਵਿੱਚ ਹੱਥ ਹੈਗਾ। ਕੁੜੀ ਨੇ ਜੀ ਸਾਰਾ ਕੁਝ ਕੁੜੀ ਨੇ ਕਰਾਇਆ, ਵੱਡੀ ਭੂਆ ਨੇ।
ਅੱਛਾ।
ਠੀਕ
ਬਸ ਜੀ, ਮੈਂ ਤਾਂ ਇਹਨਾਂ ਨੂੰ ਤਿੰਨਾਂ ਨੂੰ ਫਾਂਸੀ ਦਵਾਉਣੀ ਆ, ਮੇਰਾ ਕੋਈ ਫੈਸਲਾ ਨਹੀਂ। ਮੇਰੀ ਕੁੜੀ ਨੂੰ ਤਸੀਹੇ ਦੇ ਦੇ ਮਾਰਿਆ।
ਜੀ।
ਮੇਰੀ ਕੁੜੀ ਦੀ ਪਹਿਲਾਂ ਭੱਜੀ, ਬਹੁਤ ਦਹਾਈਆਂ ਪਾਈਆਂ ਕੁੜੀ ਨੇ, ਠੀਕ ਆ, ਭੱਜ ਤੁੜ ਕੇ ਉਹਨੇ ਬਹੁਤ ਕਲਾਈਆਂ ਲਈਆਂ ਵੀ ਮੈਨੂੰ ਛੱਡ ਦਿਓ। ਹਾਨੀ ਸਰ ਨੂੰ ਜਦੋਂ ਛੱਡੀ ਨਾ ਗਈ, ਉਹਦੀ ਲੱਤ ਭੰਨਤੀ।
ਨੋ
ਲੱਤ ਭੰਨ ਕੇ ਉਹਨੂੰ ਬੈੱਡ ਤੇ ਪੀੜ੍ਹੀ ਪਾ ਕੇ, ਰੱਸਾ ਪਾ ਕੇ ਉਹਦਾ ਧੌਣ ਦਾ ਪੜਾਕਾ ਪਾਤਾ ਦਰਿੰਦਿਆਂ ਨੇ, ਉਹਨੂੰ ਮਾਰਤਾ। ਦੂਜੇ ਦਿਨ ਫੋਨ ਕਰਦੇ ਆ, ਆਖੇ ਅਸੀਂ ਇੱਧਰ ਪਏ ਸੀ, ਉੱਧਰ ਪਏ ਸੀ, ਕੁੜੀ ਤਾਂ ਕਹਿੰਦੇ ਆਪੇ ਹੀ ਮਰ ਗਈ, ਪਤਾ ਨਹੀਂ ਕੀ ਹੋ ਗਿਆ। ਕੁੜੀ ਮਾਰੀ ਹੈ ਜੀ ਤਿੰਨਾਂ ਨੇ ਰਲ ਕੇ।
ਜੀ,
ਮੈਂ ਤਾਂ ਜੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਲਵਾਉਣੀ ਆ ਬਸ।
ਠੀਕ ਹੈ। ਆਪਣੇ ਹਾਂਜੀ, ਕੀ ਨਾਮ ਹੈ ਤੁਹਾਡਾ ਜੀ? ਕੀ
ਸੁਖਵਿੰਦਰ ਕੌਰ ਹੈ ਜੀ।
ਕੀ ਲਾ ਆਪਣੇ ਰਿਲੇਸ਼ਨ ਦੇ ਵਿੱਚ ਹੈਗੇ ਨੇ?
ਇਹ ਮਾਮੀ ਲੱਗਦੀ ਆ ਮੈਂ, ਦੋਹਤੀ ਹੈ ਜੀ ਸਾਡੀ, ਮੇਰੀ ਨਣਦ ਦੀ ਕੁੜੀ ਆ।
ਅੱਛਾ ਜੀ, ਠੀਕ ਹੈ ਜੀ। ਕੀ ਕਾਰਨ ਲੱਗਦਾ ਹੈਗਾ ਕਾਹਤੋਂ ਮਤਲਬ?
ਇਹ ਕਾਰਨ ਤਾਂ ਜੀ ਇਹ ਜਦੋਂ ਵੀ ਮਤਲਬ ਵਿਆਹੀ ਆ, ਬਸ ਉਦੋਂ ਤੇ ਇਹਦੇ ਵੈਰ ਹੀ ਸੀ। ਦੋ ਵਾਰ ਤਾਂ ਅਸੀਂ ਤੋਰੀ ਆ ਸਾਡੇ ਪਿੰਡ ਦੀ ਘੋਲੀਆ ਖੁਰਦ ਦੀ ਪੰਚਾਇਤ ਨੇ।
ਅੱਛਾ ਅੱਛਾ ਜੀ,
ਉੱਥੇ ਮਿੰਨਤਾਂ ਕਰਦਾ ਹੁੰਦਾ ਸੀ ਜਾ ਜਾ ਕੇ, ਮਾਮੀ ਵੀ ਅਮ, ਹੁਣ ਤੁਸੀਂ ਇੱਕ ਵਾਰੀ ਤੋਰ ਦਿਓ ਪਰਲੀ ਨੂੰ, ਉਦੋਂ ਬਾਅਦ ਚ ਨਹੀਂ ਮੈਂ ਲੜਦਾ। ਮੁੜ ਕੇ ਫੇਰ ਉਹੀ ਕੰਮ ਹੁੰਦਾ ਸੀ।
ਠੀਕ,
ਫਿਰ ਇਹਨਾਂ ਦਾ ਤਲਾਕ ਤਲੂਕ ਹੋ ਗਿਆ।
ਸਮਝ ਗਏ, ਚਲੇ ਗਏ।
ਹਾਂਜੀ ਹਾਂਜੀ।
ਠੀਕ। ਹਾਂਜੀ ਮਾਤਾ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਮਨਪਿੰਦਰ ਕੌਰ।
ਆਹੀ ਪਿੰਡ ਤੁਹਾਡਾ ਜੀ?
ਹਾਂਜੀ ਹਾਂਜੀ।
ਪਹਿਲਾਂ ਕਿਤੇ ਮਿਲੇ ਆ ਬੱਚੀ ਨੂੰ ਤੁਸੀਂ?
ਬੱਚੇ ਨੂੰ ਹਮੇਸ਼ਾ ਹੀ ਮਿਲਦੇ ਰਹਿੰਦੇ ਸੀ, ਜਦੋਂ ਲੰਘਦੀ ਸਾਡੇ ਕੋਲ ਦੀ ਸਤਿ ਸ੍ਰੀ ਅਕਾਲ ਕਰਕੇ ਲੰਘਦੀ ਸੀ।
ਜੀ।
ਬਹੁਤ ਵਧੀਆ, ਪੜ੍ਹਾਈ 'ਚ ਵੀ ਬਹੁਤ ਨਿਪੁੰਨ ਸੀ ਕੁੜੀ। ਅਤੇ ਪਰ ਆਹ ਪਤਾ ਨਹੀਂ ਕੀ ਗਲਤ ਗੱਲ ਹੋ ਗਈ, ਉਹਦੀ ਬਦੀ ਕੀ ਉੱਠੀ ਹੈ ਜਿਹੜੀ ਉਹ ਵਿਚਾਰੀ ਐਵੇਂ ਖਤਮ ਕਰਤੀ।
ਇਸ ਤਰ੍ਹਾਂ ਜੀ ਪਿਤਾ ਮਦੀ ਬਚਦਾ
ਹੁਣ ਇਹ ਤਾਂ ਆਪਾਂ ਨਹੀਂ, ਕਿਉਂਕਿ ਥੋੜ੍ਹਾ ਫਰਕ ਨਾਲ ਆਪਣਾ ਘਰ ਆ, ਆਪਾਂ ਇਹ ਨਹੀਂ ਕਰ ਸਕਦੇ।
ਨਹੀਂ ਵੈਸੇ ਆਪਾਂ।
ਪਰ ਜਦੋਂ ਮਾਂ ਅਤੇ ਪਿਓ ਦਾ ਕਲੇਸ਼ ਹੋਵੇ ਤਾਂ ਫਿਰ ਬੱਚਿਆਂ ਦਾ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲਾਤ ਹੁੰਦੇ ਹਨ।
ਹਾਂਜੀ,
ਇਸ ਕਰਕੇ ਵੀ ਤੁਹਾਨੂੰ ਪਤਾ ਹੀ ਹੈ ਵੀ ਇਹ ਗਲਤ ਹੋਇਆ ਤਾਂ ਬਹੁਤ ਹੀ ਗਲਤ ਹੋਇਆ, ਬਹੁਤ ਘਿਨਾਉਣੀ ਹਰਕਤ ਹੋਈ ਹੈ ਇਹ।
ਕੀ ਇਨਸਾਫ ਚਾਹੀਦਾ ਜੀ ਲੱਗਦਾ ਹੈਗਾ?
ਇਹਦਾ ਇਨਸਾਫ ਹੋਣਾ ਮਿਲਣਾ ਚਾਹੀਦਾ, ਬੱਚੀ ਦਾ ਇਨਸਾਫ ਤਾਂ ਜ਼ਰੂਰ ਮਿਲਣਾ ਚਾਹੀਦਾ। ਜੋ ਵੀ ਕਾਨੂੰਨ ਮਤਲਬ ਸਜ਼ਾ ਦੇਵੇ ਤਾਂ ਠੀਕ ਹੀ ਹੋਊ।
ਫਾਂਸੀ ਦੀ ਸਜ਼ਾ ਚਾਹੀਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹਾਂ ਜੀ? ਪੁਲਿਸ ਨੇ ਗ੍ਰਿਫਤਾਰੀ ਕਰ ਲਈ ਦੋਨਾਂ ਦੀ?
ਪੁਲਿਸ ਨੇ ਗ੍ਰਿਫਤਾਰੀ ਤਾਂ ਕੀਤੀ ਹੈ, ਪਰ ਆਪਾਂ ਨੂੰ ਹੁਣ ਕੀ ਪਤਾ ਇਹਦੇ ਵਿੱਚ ਹੈ ਨਾ, ਕਿਉਂਕਿ ਆਪਾਂ ਨੂੰ ਇਹੀ ਆ ਵੀ ਉਹ ਗ੍ਰਿਫਤਾਰ ਕਰਕੇ ਲੈ ਗਏ।
ਇੱਧਰ ਆ ਜਾਓ ਸਾਈਡ ਤੇ ਜੀ।
ਅਤੇ ਸਾਰੇ ਪਿੰਡ ਨੇ ਰਲ ਕੇ, ਮਤਲਬ ਸਾਡੇ ਗੁਆਂਢ ਨੇ, ਲੋਕਾਂ ਨੇ ਵੀ ਬਹੁਤ ਸਾਥ ਦਿੱਤਾ।
ਪੂਰੇ ਪਿੰਡ ਦੀ ਸਪੋਰਟ ਆ ਜੀ ਵੀਰਪਾਲ ਨੂੰ, ਹਨਾ?
ਹਾਂਜੀ ਹਾਂਜੀ, ਸਾਰੇ ਪਿੰਡ ਦੀ ਸਾਰੀ ਸਪੋਰਟ ਆ।
ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਿੰਗਾਰਾ ਸਿੰਘ ਹੈ ਜੀ।
ਇਹ ਜਿਹੜੀ ਘਟਨਾ ਵਾਪਰੀ ਹੈਗੀ ਆ, ਕੀ ਇਨਸਾਫ ਚਾਹੀਦਾ ਲੱਗਦਾ ਹੈਗਾ ਪਰਿਵਾਰ ਨੂੰ ਇਹਦੇ ਵਿੱਚ?
ਇਹਦਾ ਜੀ ਇਨਸਾਫ ਅਸੀਂ ਤਾਂ ਜਿਉਂ ਵਿਆਹੀ ਹੈ ਕੁੜੀ, ਮੇਰੀ ਕੁੜੀ ਹੈ ਇਹ, ਉੱਦੇ ਤੋਂ ਹੀ ਸਾਨੂੰ ਤਾਂ ਇਨਸਾਫ ਨਹੀਂ ਮਿਲਿਆ।
ਉਹ
ਇਹ ਤਾਂ ਉੱਦੇ ਤੋਂ ਹੀ ਸਾਨੂੰ ਤਾਂ ਆਇਆ।
ਤੁਹਾਡੇ ਤੁਹਾਡੇ ਤੁਹਾਡੀ ਬੇਟੀ ਹੈ?
ਹਾਂ ਹਾਂ, ਬੇਟੀ ਹੈ ਮੇਰੀ।
ਅੱਛਾ
ਸਾਨੂੰ ਤਾਂ ਇਨਸਾਫ ਉੱਦੇ ਤੋਂ ਨਹੀਂ ਮਿਲਿਆ। ਸਾਨੂੰ ਇਹਨਾਂ ਨੇ ਜਿੰਨਾ ਤੰਗ ਕਰਿਆ ਇਹਨਾਂ ਨੇ। ਕੁੜੀ ਇੱਕ ਤਾਂ ਇਹਦੀ ਭੈਣ ਹੈ ਵੱਡੀ,
ਅੱਛਾ ਜੀ
ਹੋਰ ਇਹ ਆਪ ਹੈ ਇੱਕ, ਬਾਕੀ ਜਿਹੜੀ ਇਹਨੇ ਉਹ ਪਹਿਲੇ ਲਿਆਤੀ ਸੀ ਉਹਨੇ, ਇਹਨਾਂ ਨੇ ਸਾਰਾ ਮੱਥ ਮਥਾ ਕੇ ਕਰਿਆ। ਉਹ ਬੱਚੀ ਬਿਲਕੁਲ ਠੀਕ ਸੀ ਸਾਡੇ ਕੋਲ, ਉਹਦਾ ਕਾਲ ਦੱਬੀ ਫਿਰਦਾ ਸੀ, ਸਾਡੇ ਕੋਲ ਰਹਿ ਕੇ ਆਈ ਸੀ। ਐਡੇ ਤਾਂ ਅਸੀਂ ਐਂ ਨਹੀਂ ਕਹਿੰਦੇ ਵੀ ਉਹ ਹੋ ਗਿਆ ਵੀ, ਅਸੀਂ ਤਾਂ ਕਹਿੰਦੇ ਵੀ ਚੱਲ ਜਿਹੜੇ ਇਹ ਨਾਬਾਲਗ ਬੱਚੇ ਸੀਗੇ ਠੀਕ ਹੈ, ਵੀ ਆਪਦੇ ਘਰੇ ਰੋਟੀ ਖਾਣ ਇਹ ਪਰ ਇਹਨੇ ਕੋਈ ਸੋਚੀ ਨਹੀਂ ਵੀ ਇਹਨਾਂ ਨੂੰ ਤਾਂ ਜਿਵੇਂ ਇਹਦੇ ਨਾਲ ਹੋਈ ਹੈ ਸਜ਼ਾ, ਇਹਨਾਂ ਨੂੰ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਵੀ ਇਹ ਨਿਕਲਣੇ ਚਾਹੀਦੇ ਹੀ ਨਹੀਂ, ਵੀ ਜਮਾਂ ਫਾਂਸੀ ਦੀ ਹੋਈ ਸਜ਼ਾ ਹੋਣੀ ਚਾਹੀਦੀ ਹੈ।
ਜੀ। ਜੀ।
ਸਾਡੇ ਕੋਲ ਤਾਂ ਇਹੀ ਬਿਆਨ ਹੈ।
ਇਹ ਇਹ ਮੰਗ ਆ ਤੁਹਾਡੀ?
ਹਾਂਜੀ ਹਾਂ, ਹਾਂਜੀ ਹਾਂ।
ਹਾਂ, ਚਲੋ। ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਮੈਂ ਜਗਦੇਵ ਸਿੰਘ ਨਾਂ ਜੀ, ਪਿੰਡ ਦਾ ਮੈਂਬਰ ਪੰਚਾਇਤ ਇਸ ਏਰੀਆ ਦਸ ਨੰਬਰ ਵਾਰਡ ਦਾ।
ਅੱਛਾ ਜੀ। ਪਹਿਲਾਂ
ਹਾਂਜੀ, ਕਈ ਵਾਰੀ ਮਿਲੇ ਆ ਜੀ।
ਕਈ ਵਾਰੀ ਮਿਲੇ ਹੈਗੇ ਆ।
ਹਾਂਜੀ।
ਇਹ ਜਿਹੜੀ ਘਟਨਾ ਵਾਪਰੀ ਹੈਗੀ, ਆਪਦੀ ਬੱਚੀ ਨੂੰ ਉਹਨੇ ਮਾਰਤਾ,
ਹਾਂਜੀ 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 ਹਾਂਜੀ।
ਇਹੀ ਲੱਗਦਾ, ਇਹੀ ਦੋਸ਼ ਲੱਗੇ ਹੈਗੇ ਆ, ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈਗੀ ਆ। ਕੀ ਇਨਸਾਫ ਮਿਲਣਾ ਚਾਹੀਦਾ ਜੀ?
ਸਾਹਿਬ, ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਜੀ।
ਪਹਿਲਾਂ ਵੀ ਜੋ ਕਿ ਇਹ ਮਾਰਦਾ ਕੁੱਟਦਾ ਸੀਗਾ, ਕਈ ਵਾਰੀ ਕੁੜੀ ਕੁੱਟੀ ਗਈ ਆ, ਨੇੜਦਿਆਂ ਨੇ ਛੁਡਾਇਆ ਵੀ ਆ ਅਤੇ ਬਹੁਤ ਗਲਤ ਕੰਮ ਕੀਤਾ ਗਿਆ ਵਾ।
ਹਾਂਜੀ। ਜੀ।
ਐਡੀ ਦਰਦਨਾਕ ਬਹੁਤ ਗਲਤ।
ਮੌਤ ਦੇਣੀ ਬਹੁਤ ਗਲਤ ਹੈਗੀ ਹੈ ਨਾ ਜੀ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਬਲਵਿੰਦਰ ਸਿੰਘ ਜੀ।
ਹਾਂਜੀ, ਜਿਹੜੀ ਘਟਨਾ ਹੋਈ ਹੈਗੀ ਆ ਤੇ ਕਿਵੇਂ ਲੱਗਦਾ, ਕੀ ਮ- ਮਤਲਬ ਮੰਗ ਕਰਦੇ ਹੈਗੇ ਜੀ?
ਹਾਂਜੀ, ਬਹੁਤ ਨਹੀਂ ਮੰਗ ਕਰੋ, ਉਹਨੂੰ ਇਹੋ ਜਿਹੇ ਬੰਦੇ ਨੂੰ ਤਾਂ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ। ਇਹ ਵਿਚਾਰੀ ਗੁਰਦੁਆਰਾ ਸਾਹਿਬ ਆਉਂਦੀ ਹੁੰਦੀ ਸੀ ਕੁੜੀ, ਬਹੁਤ ਹੀ ਚੰਗੀ ਸੀ।
ਬੱਚੀ ਦਾ ਕਿਉਂ ਕਤਲ, ਮਤਲਬ ਅਮ, ਕਿਉਂਕਿ ਅ, ਪਿਓ ਆਦੇ ਬੱਚੇ ਨੂੰ ਵੱਡਾ ਜੀ,
ਹਾਂ, ਕਾਰਨ ਤਾਂ ਕੋਈ ਹੈ ਨਹੀਂ ਸੀ, ਵਿਚਾਰੀ ਬਹੁਤ ਸਿਆਣੀ ਸੀ ਕੋਈ ਕੁੜੀ ਤਾਂ ਵਿਚਾਰੀ ਬਹੁਤ ਚੰਗੀ ਸੀ।
ਕਿਤੇ ਇਹੀ ਤਾਂ ਨਹੀਂ ਵੀ ਨਸ਼ੇ ਦਾ ਇੰਨਾ ਆਦੀ ਹੋ ਗਿਆ ਬੰਦਾ ਉਹ ਵੀ ਨਸ਼ੇ 'ਚ ਹੀ ਮਤਲਬ।
ਹਾਂਜੀ, ਨਾ ਨਾ ਕੋਈ ਉਹ ਪਤਾ ਨਹੀਂ ਬੰਦਾ ਇਹੋ ਜਿਹਾ ਹੀ ਸੀਗਾ ਜੀ ਉਹ ਜੋ ਬਸ ਉਹਨੂੰ ਸਭ ਤੋਂ ਸਜ਼ਾ ਸਜ਼ਾ ਮਿਲਣੀ ਚਾਹੀਦੀ ਹੈ।
ਅੱਛਾ,
ਉਹ ਵਿਚਾਰੀ ਆਥਣ ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਸੀ, ਅਸੀਂ ਇੱਥੇ ਦੇਖਦੇ ਰਹੇ ਕੁੜੀ ਵਿਚਾਰੀ ਬਹੁਤ ਸਿਆਣੀ। ਇਹ ਜੇ ਬੰਦੇ ਨੂੰ ਘਿਨਾਉਣੀ ਹਰਕਤ ਦੇਖ ਕੇ ਇਹ ਜੇ ਬੰਦੇ ਨੂੰ ਹੋਰ ਵੀ ਆਉਂਦਾ ਇਹ।
ਚਲੋ ਉਹ ਤਾਂ ਗ੍ਰਿਫਤਾਰੀ ਹੋਏਗੀ। ਹਾਂਜੀ
ਹਾਂਜੀ, ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਇਹ ਬੰਦੇ ਨੂੰ।
ਜੀ।
ਇਹਨਾਂ ਦੀ ਫਾਂਸੀ ਚਾਹੀਦੀ ਹੈ ਸਿੱਧੀ।
ਜੀ
ਹਾਂਜੀ, ਇਹਨੂੰ ਫਾਂਸੀ ਚਾਹੀਦੀ ਆ।
ਜੀ,
ਹਾਂਜੀ, ਫਾਂਸੀ ਦੀ ਸਜ਼ਾ ਚਾਹੀਦੀ ਆ।
ਠੀਕ ਹੈ।
ਪੈਸੇ ਲਈ ਸੀ, ਪੈਸਿਆਂ ਤੇ ਬੇਈਮਾਨ ਹੋਇਆ ਜੀ, ਪੈਸਿਆਂ ਤੇ ਵੱਧ ਤੋਂ ਵੱਧ ਬੇਈਮਾਨ ਹੋਇਆ, ਪੈਸਿਆਂ ਦੇ ਮਾਰਿਆਂ ਨੇ ਲਾਲਚ ਚ ਆ ਕੇ ਕੁੜੀ ਮਾਰੀ ਹੈ ਇਹਨਾਂ ਨੇ।
ਕਿਹੜੇ ਕਿਵੇਂ ਜੀ, ਕਿਹੜੇ ਪੈਸੇ ਗੱਲ ਕਰਦੇ ਹੋ?
ਹਾਂ, ਪੈਸੇ ਉੱਥੇ ਕੰਮ ਕਰਦੀ ਸੀ, ਚੌਲ ਲਾਉਂਦੀ ਸੀ ਇਹ ਵਿਚਾਰੇ। ਨਾ ਨਾ ਨਾ, ਮੈਂ ਪਹਿਲਾਂ ਗੱਲ ਕਰਕੇ ਵੀ ਜਿਹੜੀ ਇਹ ਗੱਲ ਹੈ ਸਾਡੀ, ਅਸੀਂ ਤਾਂ ਇਹ ਗੱਲ ਦਾ ਇਨਸਾਫ ਮੰਗਦੇ, ਬਿਲਕੁਲ ਸਾਨੂੰ ਇਨਸਾਫ ਮਿਲਣਾ ਚਾਹੀਦਾ। ਬੱਚੀ 'ਚ ਕੋਈ ਕਸੂਰ ਨਹੀਂ, ਬਿਲਕੁਲ ਸਾਡੇ ਕੋਲੇ ਵੀ ਰਹਿ ਕੇ ਆਈ ਹੈ, ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ, ਬਹੁਤ ਚੰਗੀ ਸੀ, ਕੰਮ ਕਰਦੀ ਸੀ। ਦਸਾਂ ਨਹੁੰਆਂ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਹੁਣ ਅਸੀਂ ਕਿੰਨਾ ਕੁ ਚਿਰ ਇਹਨਾਂ ਨੂੰ ਉਹ ਕਰੀ ਚੱਲੀਏ ਵੀ ਜਾਣੀ ਦੀ ਇਹਨਾਂ ਨੂੰ ਕੋਈ ਨਿਕਲਣਾ ਨਹੀਂ ਚਾਹੀਦਾ ਇਹ ਬੰਦਾ ਇਹਨਾਂ 'ਚੋਂ। ਅਸੀਂ ਜਿਹੜੇ ਤਿੰਨੇ ਬੰਦੇ ਨੇ, ਇਹ ਵੱਡੀ ਕੁੜੀ ਤੇ ਇਹ ਆਪਣਾ ਜੱਗੀ ਇੱਕੋ ਨਾਲ ਹੈ ਜਿਹੜੀ, ਅਸੀਂ ਤਾਂ ਇਹਨਾਂ ਤੋਂ ਇਨਸਾਫ ਮੰਗਦੇ ਹਾਂ ਵੀ ਹਾਂ।
ਨਹੀਂ, ਉਹਨਾਂ ਦੋਵੇਂ ਤਾਂ ਗ੍ਰਿਫਤਾਰੀ ਹੋਊਗੀ ਨਾ, ਉਹ ਤਾਂ ਹੁਣ ਕੋਰਟ ਦੇ।
ਨਹੀਂ ਜੀ, ਇਨਸਾਫ ਅਸੀਂ ਇਹੀ ਮੰਗਦੇ ਹਾਂ ਵੀ ਬਿਲਕੁਲ ਉਹਨਾਂ ਨੂੰ ਸਖਤ ਤੋਂ ਸਖਤ।
ਜੀ
ਦੇਖੋ, ਪਿੰਡ ਦੇ ਲੋਕਾਂ ਨੂੰ ਵੀ ਪੁੱਛਿਆ ਜਾਵੇ, ਜਿੱਦੇ ਤੋਂ ਅਸੀਂ ਕੁੜੀ ਇਹ ਵਿਆਹਤੀ, ਪਹਿਲੀ ਗੱਲ ਤਾਂ ਅਸੀਂ ਸੁਖੀ ਨਹੀਂ ਇਹਨਾਂ ਨੇ ਬਸਣ ਦਿੱਤੇ।
ਜੀ
ਕਈ ਕਈ ਵਾਰੀ ਸਾਨੂੰ ਬਹੁਤ ਇਹਨਾਂ ਨੇ ਕਿਤੇ ਕਿਤੇ ਦੱਬ ਲੈਣੇ, ਕਿਤੇ ਕਿਤੇ। ਅਸੀਂ ਇਹ ਕੁੜੀ ਦਾ ਦੋ ਵਾਰੀ ਕੇਸ ਝਗੜਾ jagraon ਤੋਂ ਬਰਨਾਲੇ ਕੇਸ ਲਾਇਆ, ਉੱਥੋਂ ਕੇਸ ਇਹ ਦੇਖ ਲੈ, ਬੱਚੇ ਨਮਾਲਕੀ ਦੇ ਵਿੱਚ ਇੱਧਰ ਤੋਰੇ, ਉਹ ਉਦੋਂ ਨਮਾਲਕ ਸੀਗੇ, ਉਦੋਂ ਇੱਧਰ ਆ ਕੇ ਕੰਮ ਕਰਦੇ ਰਹੇ।
ਜੀ
ਇੱਥੋਂ ਜਦੋਂ ਹੁਸ਼ਿਆਰ ਹੋ ਕੇ ਕੰਮ ਕਰਨ ਲੱਗੇ, ਪੜ੍ਹਦੀ ਸੀ ਕੁੜੀ, ਇਹਨਾਂ ਨੇ ਕੁੱਟ ਮਾਰ ਕੇ ਸਾਡੇ ਕੋਲੇ ਫੇਰ ਤੋਰ ਤੇ ਫੇਰ ਵੀ ਕੁੜੀ ਨੂੰ ਗਲ ਲਾਉਣ ਨਾਲ ਲਾਉਣ ਲੱਗੇ।
ਜੀ
ਠੀਕ ਹੈ ਵੀ ਜਾਣੀ ਇਹਨੇ ਤਾਂ ਲਾਉਣੇ ਹੀ ਸੀਗੇ, ਜਿਹਦੇ ਜੰਮੇ ਹੁੰਦੇ ਢਿੱਡੋਂ ਕੱਢੇ ਹੁੰਦੇ ਆ, ਉਹ ਤਾਂ ਕੋਈ ਉਹ ਨਹੀਂ ਕਰ ਸਕਦਾ ਹੁੰਦਾ। ਵੀ ਜਾਣੀ ਦੀ ਸਾਨੂੰ ਇਹ ਗੱਲ ਦਾ ਇਨਸਾਫ ਮਿਲਣਾ ਚਾਹੀਦਾ ਬਿਲਕੁਲ, ਐਸੀ ਗੱਲ ਨਾ ਹੋ ਜੇ। ਅਸੀਂ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਵੀ ਸਾਨੂੰ ਬਿਲਕੁਲ ਸਾਡਾ ਉਹਦੇ ਕਾਲਜਾ ਠਰੂਗਾ
ਜੀ
ਸਾਡੇ ਤੋਂ ਕੋੜਾ ਕੇਸ ਲੱਗਣਾ ਚਾਹੀਦਾ।
ਜਿੱਦੇ ਸਾਡਾ। ਹਾਂ ਹਾਂਜੀ,
ਜੀ। ਤੁਹਾਡਾ ਕੀ ਹੈ? ਤੁਸੀਂ ਪਿੰਡ ਪਿੰਡ
ਹਾਂਜੀ।
ਇਹ ਵੀ ਮੇਰਾ ਜਵਾਈ।
ਚੋਂ ਪਿੰਡ ਚੋਂ ਤੁਸੀਂ?
ਹਾਂਜੀ। ਨਹੀਂ, ਮੇਰਾ ਪਿੰਡ ਨਥਾਣਾ, ਨਥਾਣਾ ਪਿੰਡ ਹੈ ਜੀ ਮੇਰਾ।
ਹਾਂਜੀ, ਅੱਛਾ ਜੀ
ਹਾਂ, ਮੈਂ- ਮੇਰਾ ਉਹ ਸਾਡੂ ਸੀ, ਉਹ ਕੁੜੀ ਦਾ ਤਲਾਕ ਹੋਇਆ ਪਿਆ ਸੀਗਾ, ਤੰਗ ਬਹੁਤ ਕਰਦਾ ਸੀ, ਘਰੇ ਰਾਸ਼ਨ ਤੱਕ ਵੀ ਨਹੀਂ ਹੁੰਦਾ ਸੀ ਬੰਦੇ ਦੇ। ਤੇ ਫਿਰ ਉਹ ਕਲੇਸ਼ ਪੈਂਦਾ, ਕਲੇਸ਼ ਕਾਰਨ ਮਤਲਬ ਕੁ- ਕੁੜੀ ਦੀ ਛੱਡ ਛੱਡ ਹੋ ਗਈ। ਬਾਅਦ ਚ ਕੀ ਕਰਿਆ, ਅਦਾਲਤ ਨੇ ਫੈਸਲਾ ਕਰਤਾ ਵੀ ਬੱਚੇ ਉਹਦੇ ਨਾਲ ਜਾਣਗੇ। ਜਦੋਂ ਬੱਚੇ ਮਤਲਬ ਬਾਲਕ ਹੋ ਜਾਣਗੇ, ਵੱਡੇ ਹੋ ਜਾਣਗੇ, ਉਹਨਾਂ ਦੀ ਮਰਜ਼ੀ ਹੈ ਕਿੱਧਰ ਜਾਣ ਕਿੱਧਰ ਨਹੀਂ ਜਾਣ। ਉਹਦੇ ਬੱਚੇ ਮ- ਮਤਲਬ ਇੱਥੇ ਰਹਿੰਦੇ ਸੀ, ਜਦੋਂ ਮਾਂ ਕੋਲੇ ਜਾਂਦੇ ਸੀ ਮਾਂ ਕੋਲੇ ਵੀ ਚਲੇ ਜਾਂਦੇ ਸੀਗੇ।
ਜੀ
ਪਹਿਲਾਂ ਹੁਣ ਮਹੀਨਾ ਕੁ ਪਹਿਲਾਂ ਜਾ ਕੇ ਆਈ ਹੈ, ਉੱਥੇ ਰਹਿ ਕੇ ਆਈ ਹੈ, ਮੇਰੇ ਕੋਲ ਨਥਾਣੇ ਵੀ ਰਹਿ ਕੇ ਆਈ ਹੈ ਕੁੜੀ। ਤੇ ਉਦੋਂ ਬਾਅਦ ਚ ਕਿ ਇੱਥੇ ਛੱਡਣ ਆਏ ਆ, ਛੱਡਣ ਆ ਕੇ ਇੱਕ ਅ, ਮੇਰੀ ਸਾਲੀ ਛੱਡਣ ਆਈ ਹੈ ਤੇ ਮੁੰਡਾ ਛੱਡਣ ਆਇਆ, ਛੱਡ ਕੇ ਤੇ ਇੱਥੇ ਕਿਸੇ ਅ, ਜ਼ਿਮੀਂਦਾਰ ਭਰਾ ਦੇ ਘਰੇ ਪਏ ਆ ਇਹ। ਉਹ ਰਾਤ ਨੂੰ ਫਿਰ ਨ- ਨਸ਼ੇ ਪਿੱਛੇ ਪਤਾ ਤੇ ਕੁੱਟ ਕੱਟ ਕੇ ਕੁੜੀ ਬਾਹਰ ਬਾਹਰ ਕੱਢਤੀ। ਉਹਨੇ ਫੋਨ ਕਰਿਆ ਗਿਆਰਾਂ ਵਜੇ ਕੁੜੀ ਨੇ, ਫਿਰ ਮੰਮੀ ਆ ਕੇ ਵਿਚਾਰਾ ਜਿਹੜਾ ਬੰਦੇ ਦੇ ਘਰੇ ਕੁੜੀ ਰਹੀ ਸੀ ਉਹ ਨਾਲ ਜਾ ਕੇ ਫਿਰ ਲੈ ਕੇ ਗਏ ਆ।
ਜੀ।
ਫਿਰ ਦੂਜੇ ਦਿਨ ਪਤਾ ਨਹੀਂ ਕਿਵੇਂ ਕੀ ਫੋਨ ਕਰਿਆ, ਪਤਾ ਨਹੀਂ ਕੀ ਕੁੜੀ ਨੂੰ ਸਮਝਾਇਆ, ਕੁੜੀ ਨੇ ਪਾਸੇ ਜਾਂ ਬਾਹਰ ਜਾ ਕੇ ਫੋਨ ਕਰਿਆ। ਫੋਨ ਕਰਕੇ ਕੁੜੀ ਨੇ ਜਿੱਦ ਕਰ ਲਈ, ਮੈਂ ਡੈਡੀ ਕੋਲੇ ਜਾਣਾ। ਉਹਨੇ ਚੱਕੀ ਕਿਟ ਕਿਟ ਪਾ ਕੇ ਮੋਢੇ ਤੇ, ਮੈਂ ਤਾਂ ਡੈਡੀ ਕੋਲੇ ਜਾਣਾ, ਡੈਡੀ ਕੋਲੇ, ਜਿੱਦ ਕਰ ਲਈ ਉਹਨੇ। ਪਤਾ ਨਹੀਂ ਕੀ ਉਹਨੇ ਪਾਪਾ ਨੂੰ ਪਤਾ ਕੀ ਫੋਨ 'ਚ
ਕੀ ਕਾਰਨ ਲੱਗਦਾ, ਕਾਰਨ ਕੋਈ ਕੀ ਲੱਗਦਾ ਕਾਹ ਤੋਂ ਮਤਲਬ?
ਕੁੜੀ ਗਾੜੀ ਦਾ ਵਿੱਚ
ਨਹੀਂ, ਇਹ ਤਾਂ ਬੇਟੀ ਹੈ, ਬੇਟੀ ਨੂੰ ਤਾਂ ਵਿਆਹ ਕ- ਵਿਆਹ ਕੇ ਉਹਨੇ ਚਲੇ ਜਾਣਾ ਆਪਦੇ ਹਨਾ ਘਰੇ।
ਬਸ ਇਹਨੇ ਸੋਚ ਹੀ ਮ- ਬੱਚੇ ਇਹਨਾਂ ਦਾ ਕੋਈ ਤੀਜੇ ਬੰਦਾ ਹੱਥ ਹੈਗਾ ਗਾ।
ਭਈਆ ਰਾਣੀ ਨੇ ਕਰਾਇਆ ਸਾਰਾ ਕੁਝ ਜੀ, ਜੋ ਵੀ ਕਰਾਇਆ।
ਤੀਜੇ ਬੰਦਾ। ਹਾਂ ਬਜ਼ੁਰਗੋ, ਕੀ ਨਾਮ ਆ ਤੁਹਾਡਾ ਜੀ?
ਹਾਂ ਵੀ ਅਸੀਂ ਤਾਂ ਆਪ ਕਹਿੰਦੇ ਵੀ ਕਿ ਮਰਾ ਉਹ ਕੁੜੀ ਉਹ ਨਹੀਂ ਮਰਾਈ ਆ, ਇਹ ਚੱਕ ਦੇ ਕੇ ਵੀ ਕੀ ਆਪਾਂ ਰੱਖਣੀ ਨਹੀਂ ਕੁੜੀ, ਆਪਾਂ ਮੌਜ ਲਵਾਂਗੇ, ਬਸ ਆਹੀ ਕੰਮ ਆ, ਹੋਰ ਕੋਈ ਨਹੀਂ। ਕੁੜੀ 'ਚ ਕੋਈ ਕਸੂਰ ਨਹੀਂ ਰਹਿਣਾ ਨਹੀਂ, ਕੁਛ ਨਹੀਂ ਵਿਚਾਰੇ।
ਨਹੀਂ ਬਜ਼ੁਰਗੋ, ਗੱਲ ਗੱਲ ਇਸ ਤਰ੍ਹਾਂ, ਸੋਲਾਂ ਸਾਲ ਉਮਰ ਆ ਬੱਚੀ ਦੀ ਹਨਾ, ਅਠਾਰਾਂ
ਹਾਂ ਹਾਂ ਹਾਂ
ਵੀ ਇਹਨਾਂ ਨੂੰ ਇਹ ਡਰ ਹੋ ਗਿਆ ਵੀ ਕਹਾਣੀ ਖਤਮ
ਸਾਲ ਚ ਵਿਆਹ ਹੋ ਜਾਣਾ, ਵਿਆਹ ਕਰਕੇ
ਹਾਂ
ਸਾਨੂੰ ਭੇਜ।
ਮਤਲਬ ਦਾ ਤਾਂ ਕੋਈ ਮਤਲਬ ਕਾਰਨ।
ਹਾਂ, ਮਾਰਨ ਸਾਰੇ ਆਦੇ ਮਾਰਨ ਦਾ ਕੋਈ ਕਾਰਨ ਨਹੀਂ ਹੈ ਨਹੀਂ, ਉਹ 'ਚ ਉਹ 'ਚ ਕੋਈ ਨੁਕਸ ਹੀ ਕੁੜੀ 'ਚ ਨਹੀਂ।
ਘਰ ਪਿੱਛੇ ਮਾਰੇ, ਘਰ ਪਿੱਛੇ, ਘਰ ਪਿੱਛੇ ਕੁੜੀ ਰੋਟੀ
ਪ੍ਰਾਪਰਟੀ ਦਾ ਵੀ ਸੀਗਾ ਜੀ।
ਹਾਂ ਹਾਂ।
ਕੁੜੀ ਜਿਹੜੀ ਕੁੜੀ ਹੈ ਨਾ ਇਹਦੀ ਨਨਾਣ ਆ,
ਜੀ, ਕੀ ਕਹਿੰਦੇ ਹੋ?
ਹਾਂਜੀ, ਜਿਹੜੇ ਪ- ਮਤਲਬ ਬੇਟਾ ਸੀ ਨਾ ਜੋਤ, ਇਹਦੇ ਇਹਨੂੰ ਐਂ ਡਰ ਹੋ ਗਿਆ ਵੀ ਕਿਤੇ ਉਹ ਬੱਚੇ ਹਿੱਸਾ ਨਾ ਭਾਲੇ ਕੋਈ ਹੋਰ ਨਾ ਹੋਵੇ।
ਜੋਤ ਕਿਹਨੂੰ ਕਹਿੰਦੇ ਹੋ?
ਇਹ ਸੋ ਪਹਿਲੇ ਵਿਆਹ ਦਾ ਬੇਟਾ ਜੀ।
ਉਹਦਾ ਭਰਾ ਸੀਗਾ, ਉਹ ਵੀ ਮਾਰਨਾ ਸੀ, ਬਚ ਗਿਆ, ਉਹ ਤਾਂ ਹੈ ਨਹੀਂ ਸੀਗਾ।
ਹਾਂ ਹਾਂ, ਆਹ ਆਹ ਮੁੰਡਾ ਪਹਿਲੇ ਵਿਆਹ ਦਾ ਬੇਟਾ, ਇਹ ਪਹਿਲੇ ਵਿਆਹ ਦਾ ਬੇਟਾ ਜੀ।
ਆਹ ਮੁੰਡਾ ਹੈਗਾ।
ਉਹ ਜਿਹੜੀ ਗੁੱਡੀ ਮਰੀ ਉਹਦੀ ਭੈਣ ਆ ਸਕੀ।
ਅੱਛਾ,
ਹਾਂ, ਉਹ ਇਹਦੀ ਸਕੀ ਭੈਣ ਆ ਪਹਿਲੇ ਵਿਆਹ ਦੇ ਇਹ, ਤੇ ਹੁਣ ਇਹ ਦੁਬਾਰੇ ਵਿਆਹ ਕਰਾਇਆ ਸੀ ਇਹਦਾ ਮੁੰਡੇ ਨੇ।
ਕੀ ਮੰਗ ਮੰਗ ਜਿਹੜੀ ਹੈਗੀ ਆ ਪੂਰਾ ਪਿੰਡ ਕਰਦਾ ਪਿਆ
ਹਾਂਜੀ, ਪੂਰੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਹਾਂ, ਪੂਰਾ ਪਿੰਡ ਸਖਤ ਤੋਂ ਸਖਤ
ਇਹੋ ਜਿਹੇ ਕਲਯੁਗੀ ਬੰਦਾ ਬਚਣਾ ਨਹੀਂ ਚਾਹੀਦਾ ਜੀ, ਜਿਹੜਾ ਸਾਡੇ ਪਿੰਡ 'ਚ ਮੁੜ ਕੇ ਬੰਦਾ ਇਹੋ ਜਿਹਾ ਹੋਵੇ ਨਾ।
ਪਹਿਲਾਂ ਵੀ ਕੁੱਟਦੇ ਹੁੰਦੇ ਸੀਗੇ ਸਾਨੂੰ,
ਕਾੜੇ ਦੀ ਕੁੜੀ
ਪਹਿਲਾਂ ਕੁੱਟਦੇ ਹੁੰਦੇ
ਇਹ ਪਹਿ- ਪਹਿਲਾਂ ਵੀ ਕੁੱਟਦੇ ਹੁੰਦੇ ਸੀ। ਮੇਰੀ ਭੂਆ ਫੋਨ ਫਾਨ ਫੋਨ ਲਾ ਲਾ ਕੇ ਕਟਵਾਉਂਦੀ ਹੁੰਦੀ ਸੀਗੀ ਕਦੇ।
ਕਿ ਫੋਨ ਲਾ ਲਾ ਕੇ ਕੌਣ, ਕਿਹਦਾ ਨਾਂ ਲੈ ਕੇ ਕੌਣ ਕਹਿ ਰਹੇ ਹੋ?
ਇਧਰੋਂ ਕਰ
ਭੂਆ ਤੁਹਾਡੀ ਕੀ ਨਾਂ?
ਮੇਰੀ ਭੂਆ ਭੂਆ ਗੁਰਪ੍ਰੀਤ ਕੌਰ, ਉਹ ਕਟਵਾਉਂਦੀ ਹੁੰਦੀ ਸੀਗੀ ਫੋਨ ਫਾਨ ਲਾ ਲਾ ਕੇ।
ਗੁਰਪ੍ਰੀਤ ਕੌਰ।
ਇਹਨੂੰ ਕਹਿੰਦੀ ਹੁੰਦੀ ਸੀ ਵੀ ਇਹਨਾਂ ਨੂੰ ਘਰੋਂ ਬਾਹਰ ਕੱਢ ਦਿਓ, ਉਹ ਕੁੱਟ ਮਾਰ ਕੇ ਰਾਤ ਨੂੰ ਘਰੋਂ ਬਾਹਰ ਕੱਢ ਦਿੰਦਾ ਹੁੰਦਾ ਸੀ। ਮੈਨੂੰ ਵੀ ਮੈਂ ਕਿੰਨੇ ਵਾਰੀ ਆਇਆ ਇੱਥੇ ਘਰੋਂ, ਮੈਨੂੰ ਬਾਹਰ ਕੱਢਤਾ ਸੀ। ਫਿਰ ਮੈਂ ਅੱਕ ਕੇ ਮਾਤਾ ਕੋਲ ਚਲਾ ਗਿਆ, ਮੰਮੀ ਕੋਲ ਚਲਾ ਗਿਆ।
ਬਹੁਤ ਵਾਰੀ ਕੁੱਟਿਆ ਇੱਕ ਵਾਰੀ ਨਹੀਂ।
ਠੀਕ।
ਆਪਣੀ ਭੈਣ ਨੂੰ ਕਿਹਾ ਨਹੀਂ ਵੀ ਤੂੰ ਇੱਥੇ ਰਹਿ, ਵੀ ਪਾਪਾ ਨਹੀਂ ਪਿੰਡ ਜਾਣਾ?
ਮੇਰੀ ਭੈਣ ਮੇਰੇ ਕੋਲ ਹੀ ਰਹਿੰਦੀ ਹੁੰਦੀ ਸੀ। ਆ ਦਸ ਪੰਦਰਾਂ ਦਿਨਾਂ ਵਿੱਚ ਹੀ ਇਹਨਾਂ ਨੇ ਇਹ ਕੰਮ ਕਰਤਾ, ਇੱਥੇ ਛੱਡ ਕੇ ਗਏ ਸੀ।
ਪਹਿਲਾਂ ਦੋਨੇ ਹੀ ਰਹਿੰਦੇ ਸੀ ਜੀ।
ਦੋਨੇ ਹੀ ਰਹਿੰਦੇ ਸੀ।
ਠੀਕ।
ਇਹ ਦੋਨਾਂ ਨੂੰ ਬਾਹਰ ਵੀ ਕੱਢ ਦਿੰਦਾ ਸੀ ਉਹ।
ਅੱਛਾ।
ਹਾਂ, ਮੇਰਾ ਤਾਂ ਖੇਤ ਆ ਨਾ ਇੱਧਰ, ਮੈਂ ਤਾਂ ਰਾਤ ਬਾਅਦ ਲੰਘਦੇ ਰਹਿੰਦੇ, ਚਾਰ ਪੰਜ ਗੇੜੇ ਮੇਰੇ ਖੇਤ ਦੇ, ਤੇ ਇਹ ਦੋਨੇ ਬੱਚੇ ਰਾਤ ਨੂੰ ਵੀ ਕਹਿੰਦੇ ਬਾਹਰ ਕੱਢ ਦਿੰਦਾ।
ਹਾਂਜੀ। ਇਹ ਕੀ ਕੰਮ ਕਰਦਾ ਸੀ ਬੰਦਾ ਜੀ ਇਹ?
ਇਹ ਟ- ਆਹ ਦੂਜਾ ਸੀਗਾ,
ਪਲੰਬਰ ਦਾ ਕੰਮ ਕਰਦਾ ਸੀ।
ਪਲੰਬਰ ਦਾ ਕੰਮ ਸੀਗਾ।
ਪਲੰਬਰ ਦਾ ਸੀਗਾ ਜੀ ਕੰਮ, ਉਹ ਕੋਈ ਕਿਤੇ ਕੋਈ ਕਰ ਲੈਂਦਾ, ਕਿਤੇ ਕੋਈ ਕਰ ਲੈਂਦਾ ਸੀਗਾ।
ਨਸ਼ੇ ਦਾ ਆਦੀ ਸੀਗਾ ਨਾ?
ਹਾਂ, ਨਸ਼ੇ ਦਾ ਆਦੀ ਸੀਗਾ ਬੰਦਾ, ਕਸੂਰਵਾਰ ਇਹੀ ਆ।
ਕਸੂਰਵਾਰ ਤਾਂ ਹੈਗਾ ਹੀ ਯਾਰ।
ਹਾਂ, ਮੇਨ ਕਸੂਰਵਾਰ ਆ ਇਹ।
ਐ ਪੱਕਾ ਨਸ਼ੇੜੀ ਨਹੀਂ ਸੀਗਾ, ਨਸ਼ਾ ਕਦੇ ਕਦੇ ਕਰਦਾ ਸੀ, ਐ ਨਹੀਂ ਵੀ ਵੀ ਨਸ਼ੇ ਦੀ ਲੋਰ ਚ ਉਹ ਕਰਤਾ, ਨਹੀਂ, ਹੋਸ਼ ਹਵਾਸ ਵਾਲਾ ਬੰਦਾ ਸੀਗਾ।
ਠੀਕ ਹੈ ਜੀ।
ਹੋਸ਼ ਹਵਾਸ ਤੋਂ ਬਿਨਾਂ ਨਹੀਂ ਸੀ ਬੰਦਾ, ਬੰਦਾ ਪੂਰੀ ਹੋਸ਼ ਹਵਾਸ ਵਾਲਾ ਸੀਗਾ।
ਨਹੀਂ, ਸੁਰਤ ਰਹਿੰਦੀ ਸਾਰੀ ਵਾਰ,
ਇਹਨੇ ਹੋਸ਼ ਹਵਾਸ ਨਾਲ ਪੂਰੀ ਪਲੈਨਿੰਗ ਕਰਕੇ ਮਾਰੀ ਹੈ ਕੁੜੀ।
ਸਾਰੀ ਸੁਰਤ ਰਹਿੰਦੀ ਸੀ, ਐ ਨਹੀਂ ਸੀ ਵੀ ਡੰਗਦਾ ਢੰਗਦਾ ਸੀਗਾ।
ਪਿੰਡ ਕਾਉਂਕੇ ਕਲਾਂ ਵਿੱਚ ਪਹੁੰਚੇ ਸੀ, ਜਿੱਥੇ ਪਿੰਡ ਦੇ ਜੋ ਲੋਕ ਹੈਗੇ ਆ ਵੀਰਪਾਲ ਦੇ ਨਾਲ ਖੜੇ ਹੈਗੇ ਆ, ਇਨਸਾਫ ਦੀ ਮੰਗ ਕਰ ਰਹੇ ਆ ਵੀ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਵਿੱਚ ਉਹ ਕਹਿ ਰਹੇ, ਇਹ ਵੀ ਕਹਿ ਰਹੇ ਆ ਵੀ ਦੇਖੋ ਇੱਕ ਪਿਤਾ ਜੋ ਆਪਣੀ ਬੱਚੀ ਨੂੰ ਕਿਵੇਂ ਮਾਰ ਸਕਦਾ ਹੈਗਾ। ਇਹਦੀ ਇਹ ਤਫਤੀਸ਼ ਹੈਗੀ ਆ ਪੁਲਿਸ ਵੱਲੋਂ ਪੂਰੀ ਠੋਸ ਜੋ ਕਰਨੀ ਚਾਹੀਦੀ ਹੈ, ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਵੇਖਦੇ ਰਹੋ Regular Ground twenty four news channel, ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।